ਚੈਨਲ ਦੇਸ ਦੁਆਬਾ ਦੇ ਸਾਰੇ ਵਿਊਅਰਸ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ ਜੀਓ। ਭੈਣੋ, ਮੈਂ ਤੁਹਾਡੀ ਭੈਣ ਗੁਰਮੀਤ ਕੌਰ ਸੰਧਾ ਹਾਜ਼ਰ ਹਾਂ ਅੱਜ ਫਿਰ ਇੱਕ ਬਹੁਤ ਹੀ ਸੋਹਣਾ ਮਿੱਠਾ ਜਿਹਾ ਲੋਕ ਗੀਤ ਲੈ ਕੇ। ਜਿਵੇਂ ਤੁਸੀਂ ਪਹਿਲਿਆਂ ਗੀਤਾਂ ਨੂੰ ਪਿਆਰ ਦਿੰਦੇ ਰਹੇ ਹੋ, ਮੇਰਾ ਹੌਸਲਾ ਵੱਧ ਗਿਆ ਇੰਨੇ ਨਾਲ, ਤੇ ਉਮੀਦ ਹੈ ਇਸ ਗੀਤ ਨੂੰ ਵੀ ਤੁਸੀਂ ਇਸੇ ਤਰ੍ਹਾਂ ਹੀ ਪਿਆਰ ਦਿਓਗੇ। ਤਾਂ ਅੱਜ ਹੌਲੀ ਆਵਾਜ਼ ਵਿੱਚ ਥੋੜ੍ਹਾ ਤੁਹਾਨੂੰ ਇਹ ਗੀਤ ਸੁਣਾਉਂਗੀ, ਪ੍ਰਵਾਨ ਕਰ ਲੈਣਾ। ਨਿੱਕੀਆਂ ਨਿੱਕੀਆਂ ਚਿੜੀਆਂ ਮਾਏ ਨੀ, ਬਹਿ ਰਹੀਆਂ ਟਾਹਲੀ ਦੀ ਡਾਲ ਮੇਰੀਏ ਰਾਣੀਏ ਮਾਏ ਨੀ, ਬਹਿ ਰਹੀਆਂ ਟਾਹਲੀ ਦੀ ਡਾਲ। ਇੱਕ ਚਿੜੀ ਨੇ ਜੋ ਲਾਈ ਉਡਾਰੀ, ਸਾਰੀਆਂ ਉੱਡ ਗਈਆਂ ਨਾਲ ਮੇਰੀਏ ਰਾਣੀਏ ਮਾਏ ਨੀ, ਸਾਰੀਆਂ ਉੱਡ ਗਈਆਂ ਨਾਲ। ਧੀਆਂ ਨੂੰ ਸਾਵਰੇ ਤੋਰ ਕੇ ਮਾਏ ਨੀ, ਕਿਉਂ ਖੜੀ ਕੋਲੇ ਦੇ ਨਾਲ ਮੇਰੀਏ ਰਾਣੀਏ ਮਾਏ ਨੀ, ਕਿਉਂ ਖੜੀ ਕੋਲੇ ਦੇ ਨਾਲ। ਨਦੀਆਂ ਪਾਰ ਵਿਆਹੇ ਕੇ ਮਾਏ ਨੀ, ਵੇਖਦੀ ਧੀਆਂ ਦੇ ਰਾਹ ਮੇਰੀਏ ਰਾਣੀਏ ਮਾਏ ਨੀ, ਵੇਖਦੀ ਧੀਆਂ ਦੇ ਰਾਹ। ਦੂਰੋਂ ਤਾਂ ਆਈ ਸਾਂ ਚੱਲ ਕੇ ਮਾਏ ਨੀ, ਦਰ ਵਿੱਚ ਰਹੀਆਂ ਖਲੋ ਮੇਰੀਏ ਰਾਣੀਏ ਮਾਏ ਨੀ, ਦਰ ਵਿੱਚ ਰਹੀਆਂ ਖਲੋ। ਕਿਸੇ ਨਾ ਪੁੱਛਿਆ ਮੈਨੂੰ ਸੁੱਖ ਸੁਨੇਹੜਾ, ਕਿਸੇ ਨਾ ਆਖੀ ਆਈ ਬੋ ਮੇਰੀਏ ਰਾਣੀਏ ਮਾਏ ਨੀ, ਕਿਸੇ ਨਾ ਆਖੀ ਆਈ ਬੋ।
ਵੀਰੇ ਨੇ ਪੁੱਛਿਆ ਈ ਸੁੱਖ ਸਨੇਹੜਾ, ਭਾਬੋ ਨੇ ਆਖਿਆ ਬੋ ਮੇਰੀਏ ਰਾਣੀਏ ਮਾਏ ਨੀ, ਭਾਬੋ ਨੇ ਆਖਿਆ ਬੋ। ਭਾਬੀਆਂ ਆਂਗ ਸਹੇਲੜੀਆਂ ਮਾਏ ਨੀ, ਵੀਰਾਂ ਦੀ ਠੰਡੜੀ ਛਾਂ ਮੇਰੀਏ ਰਾਣੀਏ ਮਾਏ ਨੀ, ਵੀਰਾਂ ਦੀ ਠੰਡੜੀ ਛਾਂ। ਤਾਈਆਂ ਤੇ ਚਾਚੀਆਂ ਵੇਹੜਾ ਜੋ ਭਰਿਆ, ਵਿੱਚ ਨਾ ਮੇਰੀ ਮਾਂ ਮੇਰੀਏ ਰਾਣੀਏ ਮਾਏ ਨੀ, ਵਿੱਚ ਨਾ ਮੇਰੀ ਮਾਂ। ਵੀਰਾ ਵੇ ਮੇਰੀ ਅੰਮਾਂ ਦਿਆ ਜਾਇਆ, ਤੂੰ ਮੈਨੂੰ ਬਾਬਲੇ ਦੀ ਥਾਂ ਮੇਰਿਆ ਸੋਹਣਿਆ ਵੀਰਾ ਵੇ, ਤੂੰ ਮੈਨੂੰ ਬਾਬਲੇ ਦੀ ਥਾਂ। ਭਾਬੋ ਨੀ ਮੇਰੇ ਵੀਰੇ ਦੀ ਹੀਰੇ, ਤੂੰ ਮੈਨੂੰ ਮਾਵਾਂ ਦੀ ਥਾਂ ਮੇਰੀਏ ਸੋਹਣੀਏ ਭਾਬੋ ਨੀ, ਤੂੰ ਮੈਨੂੰ ਮਾਵਾਂ ਦੀ ਥਾਂ। ਦੋਸਤੋ, ਬੜੀ ਮੁਸ਼ਕਲ ਨਾਲ ਗੀਤ ਪੂਰਾ ਕੀਤਾ। ਇਹੋ ਜਿਹੇ ਗੀਤ ਗਾਉਂਦੇ ਅਕਸਰ ਮੈਂ ਬਹੁਤ ਭਾਵੁਕ ਹੋ ਜਾਂਦੀ ਹਾਂ, ਤੁਸੀਂ ਮਾਈਂਡ ਨਾ ਕਰਨਾ। ਮਨ ਚੰਦਰਾ ਭਰ ਆਉਂਦਾ। ਉਮੀਦ ਹੈ ਇਹ ਗੀਤ ਤੁਹਾਨੂੰ ਪਸੰਦ ਆਇਆ ਹੋਊਗਾ। ਤੁਸੀਂ ਇਸ ਤੇ ਆਪਣੀ ਟਿੱਪਣੀ ਜ਼ਰੂਰ ਕਰਨੀ। ਰੱਬ ਰਾਖਾ।